ਜਦੋਂ ਆਓ ਤੁਸੀਂ ਕਹਿੰਦੇ ਦੋ ਦਿਨ ਨੂੰ, ਹਫ਼ਤੇ ਨੂੰ ਮੰਗਾ ਦਾਂਗੇ। ਤੁਸੀਂ ਸਾਫ਼-ਸਾਫ਼ ਦੱਸੋ ਜੇ ਮੰਗਾ ਕੇ ਦੇਣੀ ਹੈ, ਨਹੀਂ ਤਾਂ ਮੈਂ ਕਿਤੋਂ ਹੋਰ ਲੈ ਲੈਣਾ। ਨਾਲੇ ਉਧਾਰ ਲਏ ਦਾ ਫਾਇਦਾ ਹੀ ਕੀ ਜੇ ਬਗੈਰ ਮੰਗੇ ਦੇਤਾ ਆਪਾਂ। ਭਾਜੀ, ਇੰਨੇ ਦਿਨ ਹੋ ਗਏ, ਇੱਕ ਸ਼ਰਟ ਗਈ ਸੀ ਐਲ ਸਾਈਜ਼ ਦੀ, ਉਹ ਨਹੀਂ ਮੰਗਾਈ ਤੁਸੀਂ।
ਭਾਜੀ, ਆਰਡਰ ਕੀਤਾ ਹੋਇਆ, ਤੁਹਾਨੂੰ ਪਤਾ ਨਹੀਂ ਹਾਲਾਤ ਖਰਾਬ ਹੋ ਗਏ ਨੇ, ਉਹਦੇ ਕਰਕੇ ਪਿਛਲਾ ਆਰਡਰ ਵੀ ਕੈਂਸਲ ਹੋ ਗਿਆ। ਉਹ ਦੁਬਾਰਾ ਆਰਡਰ ਪਾਇਆ ਹੈਗਾ ਆ, ਦੋ ਚਾਰ ਦਿਨਾਂ ਤੱਕ ਆ ਗਿਆ, ਤੁਹਾਨੂੰ ਫੋਨ ਕਰਕੇ ਬੁਲਾ ਲਾਂਗਾ।
ਜਦੋਂ ਆਓ ਤੁਸੀਂ ਕਹਿੰਦੇ ਦੋ ਦਿਨ ਨੂੰ, ਹਫ਼ਤੇ ਨੂੰ ਮੰਗਾ ਦਾਂਗੇ। ਤੁਸੀਂ ਸਾਫ਼-ਸਾਫ਼ ਦੱਸੋ ਜੇ ਮੰਗਾ ਕੇ ਦੇਣੀ ਹੈ, ਨਹੀਂ ਤਾਂ ਮੈਂ ਕਿਤੋਂ ਹੋਰ ਲੈ ਲੈਣਾ।
ਜੀ ਮੰਗਾ ਦਾਂਗੇ, ਸਾਡਾ ਕਿਹੜਾ ਦਿਲ ਕਰਦਾ ਯਾਰ ਕਸਟਮਰ ਖਰਾਬ ਕਰੀਏ, ਮਗਰ ਮਾਰਕੀਟ 'ਚ ਕੋਈ ਚੱਕਰ ਹੈਗਾ, ਐਸੇ ਕਰਕੇ ਰੁਕੇ ਹੋਏ ਆ।
ਭਾਜੀ, ਮੈਂ ਕੀ ਲੈਣਾ ਚੱਕਰ ਤੋਂ ਪਿੱਛੇ, ਤੁਸੀਂ ਮੇਰਾ ਸਮਾਨ ਮੰਗਾ ਕੇ ਦਿਓ।
ਉਹ ਭਾਜੀ, ਕਿਹਾ ਤਾਂ ਹੈ ਯਾਰ, ਦੋ ਦਿਨ ਤੱਕ ਮੰਗਾ ਦਾਂਗੇ।
ਮੰਗਾ ਕੇ ਦਿਓ ਯਾਰ, ਬਹਾਨੇ ਨਾ ਲਾਓ।
ਉਹ ਯਾਰ ਭਾਜੀ, ਬਹਾਨੇ ਨਹੀਂ ਲਾ ਰਹੇ ਹੈਗੇ, ਤੁਸੀਂ ਨਹੀਂ ਮਜਬੂਰੀ ਸਮਝ ਸਕਦੇ ਕਿਸੇ ਦੀ।
ਕੀ ਗੱਲ ਹੋ ਗਈ?
ਉਹ ਭਾਜੀ, ਹਫਤਾ ਹੋ ਗਿਆ ਵਾ, ਸ਼ਰਟ ਮੰਗਾਈ ਸੀਗੀ ਐਲ ਸਾਈਜ਼ ਦੀ, ਉਹ ਨਹੀਂ ਲਿਆ ਕੇ ਦਿੱਤੀ ਇਹਨਾਂ ਨੇ।
ਉਹ ਭਾਜੀ
ਤੁਸੀਂ ਆਏ ਬੜੀ ਦੇਰ ਬਾਅਦ ਹੋ ਨਾ?
ਹਾਂਜੀ, ਦਸ ਪੰਦਰਾਂ ਦਿਨ ਪਹਿਲੇ ਹੀ ਆਇਆ ਸੀਗਾ ਮੈਂ।
ਤੁਹਾਨੂੰ ਪਤਾ?
ਨਹੀਂ ਭਾਜੀ, ਮੈਨੂੰ ਪਤਾ ਨਹੀਂ।
ਭਾਜੀ, ਇੱਕ ਪੇਮੈਂਟ ਰਹਿੰਦੀ ਸੀ ਤੁਹਾਡੇ ਵੱਲ ਯਾਰ।
ਕੋਈ ਗੱਲ ਨਹੀਂ ਭਾਜੀ, ਦੇ ਦਾਂਗੇ, ਯਾਦ ਆ ਮੈਨੂੰ।
ਭਾਜੀ, ਯਾਦ ਆ ਫਿਰ ਦੇ ਦਿਓ ਯਾਰ, ਤੁਸੀਂ ਆਏ ਤਾਂ ਹੈਗੇ ਹੀ ਹੋ।
ਉਹ ਭਾਈ, ਸਮਾਨ ਤਾਂ ਮੰਗਾ ਕੇ ਦਿਓ, ਤਾਂ ਹੀ ਦੇਵਾਂਗੇ ਪੇਮੈਂਟ।
ਪੇਮੈਂਟ ਭਾਈ, ਜਿਹੜਾ ਸਮਾਨ ਲੈ ਕੇ ਗਿਆ ਮੈਂ ਉਹਦੀ ਮੰਗ ਰਿਹਾ, ਐਡਵਾਂਸ ਥੋੜ੍ਹੀ ਮੰਗ ਰਿਹਾ।
ਤੇ ਕੋਈ ਗੱਲ ਨਹੀਂ ਭਾਜੀ, ਦੇ ਦਾਂਗੇ। ਨਾਲੇ ਉਧਾਰ ਲਏ ਦਾ ਫਾਇਦਾ ਹੀ ਕੀ ਜੇ ਬਗੈਰ ਮੰਗੇ ਦੇਤਾ ਆਪਾਂ।
ਭਾਜੀ, ਮੰਗ ਰਿਹਾ ਮੈਂ ਤਾਈਓ, ਕਿਉਂਕਿ ਨਾ ਸਮਾਨ ਤਾਂ ਸਾਡੇ ਕੋਲ ਹੈਗਾ ਹੈ, ਪੈਸੇ ਦਿਓ ਤੇ ਲੈ ਜਾਓ।
ਕਮਾਲ ਹੋ ਗਈ ਭਾਜੀ, ਦੋ ਹਜ਼ਾਰ ਰੁਪਏ ਰਹਿੰਦਾ, ਮੈਂ ਕਿਹੜਾ ਭੱਜ ਜਾਣਾ ਵਾ, ਦਿਓ ਤੁਸੀਂ ਸਮਾਨ ਮੇਰਾ।
ਭਾਈ, ਸਾਡੇ ਲਈ ਤਾਂ ਭੱਜੇ ਹੀ ਹੋਏ ਹੋ ਨਾ, ਦੋ ਹਜ਼ਾਰ ਥੋੜ੍ਹਾ ਥੋੜ੍ਹੀ ਹੁੰਦਾ ਭਾਜੀ। ਸਾਨੂੰ ਤਾਂ ਦਸ ਹਜ਼ਾਰ ਤੇ ਦੋ ਹਜ਼ਾਰ ਬਚਿਆ ਵੀ ਨਹੀਂ ਹੋਣਾ ਜਿੰਨਾ ਤੁਸੀਂ ਲੈ ਗਏ ਹੋ। ਨਾਲੇ ਅਸੀਂ ਤਾਂ ਵੱਡਾ ਵੱਡਾ ਕਰਕੇ ਲਾਇਆ ਹੋਇਆ। ਉਧਾਰ ਮੰਗ ਕੇ ਸ਼ਰਮਿੰਦਾ ਨਾ ਕਰੋ। ਫਿਰ ਵੀ ਤੁਹਾਡਾ ਵਿਹਾਰ ਸੀਗਾ, ਪਰ ਤੁਸੀਂ ਉਹ ਖਰਾਬ ਕਰ ਲਿਆ ਹੁਣ। ਹੁਣ ਨਹੀਂ ਵੀਰੇ, ਤੁਸੀਂ ਪਹਿਲਾਂ ਦੋ ਹਜ਼ਾਰ ਰੁਪਇਆ ਦਿਓ, ਠੀਕ ਹੈ? ਅਗਲਾ ਸਮਾਨ ਜਿਹੜਾ ਲਓਗੇ ਨਾਲ ਦੀ ਨਾਲ ਕੈਸ਼ ਦਿਓ।
ਆਹ ਕੀ ਗੱਲ ਹੋਈ ਭਾਜੀ?
ਆਹੀ ਗੱਲ ਹੁੰਦੀ ਹੈ ਵੀਰੇ, ਦੁਕਾਨਦਾਰੀਆਂ ਇੱਦਾਂ ਥੋੜ੍ਹੀ ਚੱਲਦੀਆਂ ਨੇ। ਮੈਨੂੰ ਲੱਗਦਾ ਤੁਹਾਡਾ ਵੀ ਕੋਈ ਕੰਮ ਹੋਣਾ, ਅਸੀਂ ਵੀ ਅੱਗੋਂ ਪੈਸੇ ਦੇ ਕੇ ਸਮਾਨ ਲਿਆਉਂਦੇ ਹਾਂ। ਕਿਉਂ ਭਾਜੀ?
ਬਿਲਕੁਲ ਭਾਜੀ।
ਅਗਲਾ ਵਪਾਰੀ ਪਹਿਲਾਂ ਪੈਸੇ ਭਾਲਦਾ, ਫਿਰ ਸਮਾਨ ਚੁਕਾਉਂਦਾ। ਅਸੀਂ ਤਾਂ ਫਿਰ ਤੁਹਾਡਾ ਦਸ ਪੰਦਰਾਂ ਦਿਨ ਦੇਖ ਲਿਆ ਕਿ ਤੁਸੀਂ ਆਓਗੇ, ਪੈਸੇ ਦਿਓਗੇ, ਅਸੀਂ ਤਾਂ ਅਗਲਾ ਸਮਾਨ ਦੇਵਾਂਗੇ, ਹਨਾ? ਜੇ ਦੋ ਦੋ ਹਜ਼ਾਰ ਅਸੀਂ ਗਾਹਕਾਂ ਨੂੰ ਛੱਡਣ ਲੱਗ ਗਏ, ਸਾਡਾ ਕੀ ਬਣੂਗਾ? ਤੁਹਾਡੇ ਭਾਣੇ ਦਾ ਦੋ ਕੁ ਹਜ਼ਾਰ ਰੁਪਈਆ ਹੀ ਹੈ ਬਾਈ। ਜੇ ਅਸੀਂ ਦਸ ਗਾਹਕਾਂ ਨੂੰ ਛੱਡਤਾ ਤਾਂ ਵੀਹ ਹਜ਼ਾਰ ਸਾਡਾ ਫਸ ਗਿਆ ਮਾਰਕੀਟ 'ਚ, ਅਸੀਂ ਅੱਗੋਂ ਕਿੱਦਾਂ ਸਮਾਨ ਲਿਆਵਾਂਗੇ? ਜੇ ਬੰਦਾ ਕਹਿੰਦਾ ਨਹੀਂ ਨਾ ਵੀਰੇ, ਥੋੜ੍ਹਾ ਜਿਹਾ ਆਪ ਹੀ ਸਮਝ ਲੈਣਾ ਚਾਹੀਦਾ। ਸਾਡੀ ਦੁਕਾਨਦਾਰੀ ਹੈ, ਅਸੀਂ ਵੀ ਸਵੇਰੇ ਕਮਾ ਕੇ ਸ਼ਾਮ ਨੂੰ ਖਾਣ ਵਾਲੇ ਬੰਦੇ ਹਾਂ।
ਮੈਨੂੰ ਕਿਸੇ ਨੇ ਭੇਜਿਆ ਸੀਗਾ ਕਿ ਤੁਹਾਡੀ ਦੁਕਾਨ ਤੋਂ ਕੱਪੜੇ ਵਧੀਆ ਮਿਲਦੇ ਨੇ, ਤਾਂ ਹੀ ਤਾਂ ਮੈਂ ਸ਼ਾਪਿੰਗ ਕਰਕੇ ਗਿਆ ਦਸ ਹਜ਼ਾਰ ਦੀ। ਤੇ ਦੋ ਹਜ਼ਾਰ ਦੀ ਗੱਲ ਆ, ਤੁਸੀਂ ਇੰਨੀਆਂ ਗੱਲਾਂ ਸੁਣਾਉਣ ਲੱਗ ਗਏ ਹੋ।
ਤੁਸੀਂ ਸਾਡਾ ਬੜੱਪਨ ਦੇਖੋ ਵੀਰੇ, ਅਸੀਂ ਤੁਹਾਨੂੰ ਜਾਣਦੇ ਤਾਂ ਨਹੀਂ ਸੀ।
ਨਹੀਂ ਜੀ।
ਤੁਸੀਂ ਪਹਿਲੀ ਵਾਰ ਆਏ ਹੋ ਨਾ ਦੁਕਾਨ ਤੇ, ਅਸੀਂ ਫਿਰ ਵੀ ਤੁਹਾਨੂੰ ਦੋ ਹਜ਼ਾਰ ਰੁਪਏ ਦਾ ਉਧਾਰ ਦਿੱਤਾ।
ਹਾਂਜੀ।
ਅਸੀਂ ਕਿਸੇ ਨੂੰ ਰੁਪਈਆ ਨਹੀਂ ਉਧਾਰ ਦਿੰਦੇ, ਫਿਰ ਵੀ ਤੁਸੀਂ ਸਾਡੇ ਨਾਲ ਵਿਸ਼ਵਾਸਘਾਤ ਕੀਤਾ। ਇੱਕ ਦੋ ਦਿਨ ਕਹਿ ਕੇ ਦਸ ਦਿਨ ਤੁਸੀਂ ਆਏ ਨਹੀਂ। ਕੀ ਕਰੀਏ ਦੱਸੋ? ਨਾ ਸਾਡੇ ਕੋਲ ਤੁਹਾਡਾ ਨੰਬਰ ਹੈ, ਨਾ ਕੋਈ ਆਧਾਰ ਕਾਰਡ ਦੇ ਕੇ ਗਏ ਹੋ, ਨਾ ਸਾਡੇ ਕੋਲ ਤੁਹਾਡਾ ਐਡਰੈਸ ਹੈ।
ਆਹ ਲਓ ਵੀਰੇ, ਦੋ ਹਜ਼ਾਰ ਸੀਗਾ ਨਾ।
ਉੱਤੋਂ ਤੁਸੀਂ ਪਤਾ ਕੀ ਕਿਹਾ ਭਾਜੀ, ਦਿਲ ਤੇ ਲੱਗਦੀ ਹੈ ਗੱਲ, ਉਧਾਰ ਦਿੱਤੇ ਦਾ ਫਾਇਦਾ ਕੀ ਜੇ ਮੰਗਣੇ ਨਾ ਪੈਣ। ਭਾਜੀ ਆਪਾਂ ਸਮਾਨ ਵੇਚ ਰਹੇ ਹਾਂ ਭਾਜੀ, ਸਾਡਾ ਵੀ ਸਰਕਲ ਤੁਹਾਡੇ ਨਾਲ ਹੀ ਚੱਲਦਾ। ਤੁਸੀਂ ਸਾਨੂੰ ਪੈਸੇ ਦਿਓਗੇ, ਅਸੀਂ ਤਾਂ ਹੀ ਵਪਾਰੀ ਕੋਲੋਂ ਸਮਾਨ ਲਿਆਵਾਂਗੇ। ਸਾਡੇ ਘਰ ਵੀ ਇੰਨੇ ਤੋਂ ਹੀ ਚੱਲਦੇ ਆ।
ਕੋਈ ਨਹੀਂ ਭਾਜੀ, ਅੱਗੋਂ ਧਿਆਨ ਰੱਖਾਂਗੇ। ਹੁਣ ਤਾਂ ਦਿਖਾ ਦਿਓ ਸ਼ਰਟ।
ਹਾਂਜੀ ਭਾਜੀ, ਦਿਖਾਵਾਂਗੇ ਸ਼ਰਟ ਯਾਰ, ਕਿਹੜੀ ਗੱਲ ਹੈ।
ਦਿਓ ਭਾਜੀ ਸ਼ਰਟ। ਭਾਜੀ ਸਾਡਾ ਸਰਕਲ ਇਹੋ ਜਿਹਾ, ਅਸੀਂ ਉਧਾਰ ਦੇ ਕੇ ਵੀ ਮਾੜੇ ਬਣ ਜਾਂਦੇ ਹਾਂ।
ਲਓ ਭਾਜੀ,
ਕਈ ਵਾਰੀ ਤਾਂ ਕਸਟਮਰ ਇਦਾਂ ਹੁੰਦਾ, ਪੰਜ ਸੌ ਰੁਪਇਆ ਦੇਣਾ ਹੁੰਦਾ, ਮੂੰਹ ਵੱਟ ਕੇ ਅੱਗੇ ਲੰਘ ਜਾਂਦਾ।
ਚੱਕੋ ਭਾਜੀ, ਜਿੰਨੇ ਮਰਜ਼ੀ ਰੰਗ ਲਓ ਯਾਰ, ਆਪਾਂ ਮਨਾ ਥੋੜੀ ਕੀਤਾ ਤੁਹਾਨੂੰ।
ਆਹੀ ਕਲਰ ਚਾਹੀਦਾ ਸੀ ਭਾਜੀ, ਬਸ ਆਹ ਦੇ ਦਿਓ।
ਲਓ ਚੱਕੋ।
ਪਰ ਹੁਣ ਤਾਂ ਉਧਾਰ ਕਰ ਲੋਗੇ ਨਾ?
ਭਾਜੀ ਦੇਖੋ, ਵੇਖਿਆ ਜੀ ਗੱਲਾਂ ਕਰ
ਕੋਈ ਨਹੀਂ ਭਾਜੀ, ਉਧਾਰ ਕਰ ਲਾਂਗੇ। ਜੇ ਤੁਸੀਂ ਉਧਾਰ ਹੀ ਖਾਣਾ ਹੁੰਦਾ ਖਾ ਲਿਆ ਕਰੋ ਯਾਰ ਭਾਜੀ। ਹੋਰ ਦੱਸੋ?
ਮਜ਼ਾਕ ਕਰਦਾ ਮੈਂ ਭਾਜੀ।
ਮੈਂ ਕਰਦਾ ਪੈਕ ਭਾਜੀ।
ਕਰ ਦਿਓ, ਕਰ ਦਿਓ, ਪੈਕ ਕਰ ਦਿਓ ਭਾਈ। ਕਾਰਡ ਸਵੈਪ ਹੋ ਜਾਊਗਾ?
ਹਾਂਜੀ ਹੋ
ਹਾਂਜੀ ਹਾਂਜੀ, ਹੋ
ਕਰ ਦਿਓ,
ਜਾਊਗਾ ਜੀ।
ਜਾਏਗਾ ਭਾਜੀ।
ਪੰਜ ਹਜ਼ਾਰ ਦਾ ਕਰ ਲਈਏ ਭਾਜੀ?
ਭਾਜੀ ਇਹ ਥੋੜੀ ਮਹਿੰਗੀ ਹੈ ਸ਼ਰਟ।
ਜਿੰਨੇ ਦਾ ਮਰਜ਼ੀ ਕਰ ਲਓ ਭਾਜੀ।
ਨਹੀਂ, ਜੇ ਆਪਣਾ ਦੋ ਹਜ਼ਾਰ ਪੰਦਰਾਂ ਦਿਨ ਰੱਖ ਸਕਦੇ ਆ ਤੇ ਆਪਾਂ ਵੀ ਦੋ ਚਾਰ ਹਜ਼ਾਰ ਰੱਖ ਲੈਂਦੇ ਹਾਂ ਉਹਦਾ।
ਕੋਈ ਗੱਲ ਨਹੀਂ ਭਾਜੀ, ਪੰਜ ਹਜ਼ਾਰ ਦਾ ਕਰ ਲਓ ਯਾਰ ਤੁਸੀਂ।
ਸਾਡੇ ਅਸੂਲਾਂ 'ਚ ਨਹੀਂ ਆਉਂਦਾ ਵੀਰੇ, ਜਿੰਨੇ ਦੀ ਸ਼ਰਟ ਆ ਵੀਰੇ ਉਨੇ ਦਾ ਹੀ ਕਰਿਓ।
ਠੀਕ ਹੈ ਵੀਰੇ।
ਗੁੱਸਾ ਨਾ ਕਰਿਓ ਵੀਰੇ, ਦੁਕਾਨਦਾਰੀ ਉਧਾਰ ਨਾਲ ਨਹੀਂ ਚੱਲਦੀ। ਅਸੀਂ ਕਿਸੇ ਨੂੰ ਆਪਣਾ ਸਮਝ ਕੇ ਉਧਾਰ ਤਾਂ ਦੇ ਦਿੰਦੇ ਹਾਂ, ਪਰ ਉਹ ਬੰਦਾ ਸਾਨੂੰ ਅੱਗੇ ਤੋਂ ਆਪਣਾ ਨਹੀਂ ਸਮਝਦਾ। ਦੁਕਾਨਾਂ ਬਹੁਤ ਨੇ, ਲੋਕੀ ਕਿਤੋਂ ਵੀ ਸਮਾਨ ਲੈ ਲੈਂਦੇ ਆ।
ਭਾਜੀ ਇਹ ਲਾਇਓ ਪਾਸ।
ਲਓ ਭਾਜੀ।
ਹਲੋ ਵੀਰੇ,
ਪਰਚੀ ਦਿਓ ਭਾਈ ਤੁਹਾਡੀ ਗਾੜੀ।
ਨਹੀਂ ਨਹੀਂ, ਬਸ ਆ ਗਿਆ ਭਾਜੀ, ਮੈਸੇਜ ਆ ਗਿਆ।
ਠੀਕ ਹੈ,
ਸ਼ਰਟ ਤਾਂ ਦੇ ਦਿਓ ਭਾਜੀ। ਤੁਹਾਡੀ ਆਪਣੀ ਦੁਕਾਨ ਹੈ, ਜਦੋਂ ਮਰਜ਼ੀ ਆਓ, ਪਰ ਅਸੀਂ ਅੱਜ ਤੱਕ ਨਾ ਉਧਾਰ ਦਿੱਤਾ ਅਤੇ ਨਾ ਦੇਣਾ ਵੀਰੇ।
ਨਹੀਂ ਵੀਰੇ, ਕੋਈ ਨਹੀਂ, ਮੈਂ ਅੱਗੋਂ ਧਿਆਨ ਰੱਖੂੰਗਾ।
Thank you ਵੀਰੇ।
ਠੀਕ।
ਓਂਕਾਰ ਵੀਰੇ, ਕਸਟਮਰ ਨੂੰ ਸਮਝਾਉਣਾ ਥੋੜ੍ਹਾ ਜਿਹਾ ਔਖਾ ਤਾਂ ਜ਼ਰੂਰ ਹੁੰਦਾ, ਪਰ ਉਹਨਾਂ ਨੂੰ ਇਹ ਨਹੀਂ ਪਤਾ ਭਾਜੀ ਕਿ ਦੁਕਾਨਦਾਰੀ ਚੱਲਦੀ ਕਿੱਦਾਂ।
ਵਧੀਆ ਹੋ ਗਿਆ ਵੀਰੇ।
ਜਦੋਂ ਕੋਈ ਬੰਦਾ ਆ ਕੇ ਕੁਰਸੀ 'ਤੇ ਬੈਠਿਆਂ ਨੂੰ ਦੇਖ ਲੈਂਦਾ ਨਾ, ਏ ਸੀ ਲੱਗੇ ਦੇਖ ਲੈਂਦਾ, ਉਹਨਾਂ ਨੂੰ ਐਂ ਲੱਗਦਾ ਕਿ ਦੁਕਾਨਦਾਰੀ ਬੜੀ ਸੌਖੀ ਹੈ। ਹੱਥ 'ਚ ਪੈਸੇ ਜ਼ਰੂਰ ਦਿਖ ਜਾਂਦੇ ਆ, ਪਰ ਪਿੱਛੇ ਜ਼ਿੰਮੇਵਾਰੀਆਂ ਨਹੀਂ ਦਿਖਦੀਆਂ। ਅਤੇ ਸਾਡੇ ਘਰ ਵੀ ਯਾਰ ਬੜੇ ਔਖੇ ਚੱਲਦੇ ਨੇ। ਅਸੀਂ ਵੀ ਬੱਚਿਆਂ ਦੀਆਂ ਫੀਸਾਂ ਦੇਣੀਆਂ ਨੇ, ਅਸੀਂ ਵੀ ਆਹ ਦੁਕਾਨ ਦੇ ਰੈਂਟ ਦੇਣੇ ਨੇ, ਦੋ ਦੋ ਏ ਸੀ ਲੱਗੇ ਨੇ, ਸਾਡੇ ਵੀ ਹੋਰ ਖਰਚੇ ਨੇ। ਕਸਟਮਰ ਨੂੰ ਐਂ ਲੱਗਦਾ ਦੋ ਹਜ਼ਾਰ ਦਾ ਉਧਾਰ ਕਰ ਲਿਆ ਅਤੇ ਇੱਦਾਂ ਦਾ ਦਸ ਕਸਟਮਰ ਆ ਗਏ ਭਾਜੀ, ਵੀਹ ਵੀਹ ਹਜ਼ਾਰ ਰੁਪਏ ਲੁਟਾਉਂਦੇ ਰਹਿ ਜਾਂਗੇ ਹਰ ਮਹੀਨੇ ਆਪਾਂ।
ਭਾਜੀ ਇੱਦਾਂ ਹੀ ਕਿੰਨੇ ਪੈਸੇ ਫਸੇ ਪਏ ਆਪਣੇ।
ਵਧੀਆ ਕੀਤਾ ਭਾਈ ਤੁਸੀਂ ਰੋਕ ਕੇ ਰੱਖਿਆ। ਜੇ ਤੁਸੀਂ ਮੈਨੂੰ ਨਾ ਦੱਸਦੇ ਨਾ ਬੰਦਾ ਆਇਆ ਹੋਇਆ, ਰਹਿ ਜਾਣੇ ਸੀ ਪੈਸੇ।